ਮੈਮ ਮੈਮ ਇਹ ਆਰਡਰ ਹੰਦਾ ਹੈ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਖੁੱਲਰ ਸਾਹਿਬ ਉਹਨਾਂ ਦੀ ਡਾਇਰੈਕਸ਼ਨਜ਼ ਅਹਿਤ ਵਕ ਵਕ ਟੀਮਾਂ ਬਣਾਈਆਂ ਗਈਆਂ ਤੇ ਵਕ ਵਕ ਮੁਕਦਮੇ ਅ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੇ ਟ੍ਰੇਸ ਕੀਤੇ ਉਹਨਾਂ ਵਿੱਚੋਂ ਇੱਕ ਪੁਲਿਸ ਸਟੇਸ਼ਨ ਵੇਰਕਾ ਦਾ ਮੁਕਦਮਾ ਨੰਬਰ 82 ਜਿਹੜਾ 5 10 2024 ਨੂੰ ਰਜਿਸਟਰ ਹੋਇਆ ਸੀ ਤੇ ਉਹਦੇ ਵਿੱਚ ਇੱਕ ਆਟੋ ਚਾਲਕ ਜਿਹਦਾ ਨਾਮ ਹੈ ਪ੍ਰਭਜੀਤ ਸਿੰਘ ਉਮਰ ਉਹਦੇ 26 ਸਾਲ ਦੇ ਲੱਗੇ ਐ ਤੇ ਉਹ 4 ਸਾਲ ਤੋਂ ਆਟੋ ਚਲਾ ਰਿਆ ਸੀ ਤੇ ਉਹ 10th ਕਲਾਸ ਤੱਕ ਪੜਿਆ ਹੋਇਆ ਹੈ ਉਹ ਉਹਨੇ ਇੱਕ ਲੇਡੀ ਨੂੰ ਬਾਈਪਾਸ ਤੋਂ ਅ ਲਿਫਟ ਦਿੱਤੀ ਤੇ ਫੈਸਟਨ ਪੈलेस ਦੇ ਲਾਗੇ ਜਾ ਕੇ ਕੱਲ ਦੁਪਹਿਰ 12 ਵਜੇ ਤੇ ਉਹਨੂੰ ਉਹਦੇ ਕੋਲੋਂ ਸਨੇਚਿੰਗ ਕਰ ਲਈ ਆਟੋ ਚਾਲਕ ਨੇ ਸਨੇਚਿੰਗ ਕਰ ਲਈ ਤੇ ਸਨੇਚਿੰਗ ਵਿੱਚ ਇੱਕ ਮੋਬਾਈਲ ਫੋਨ ਸੋਨੇ ਦੀ ਵਾਲੀਆਂ ਤੇ 5000 ਰੁਪਏ ਉਹਨੇ ਲੁੱਟ ਲਈ ਸੀਗੇ ਤੇ ਜੋ ਕਿ ਵੇਰਕਾ ਪੁਲਿਸ ਤੇ ACP ਈਸਟ ਅਸਦਗ ਗੁਰਿੰਦਰबीर ਸਿੰਘ ਨੇ ਬਹੁਤ ਹੀ ਮੁਸਤਦੀਨ ਨਾਲ ਐਕਟਪਨ ਕਰਦੇ ਹੋਏ ਤੇ ਆਪਣਾ ਉਹਨਾਂ ਨੂੰ 2 ਘੰਟੇ ਦੇ ਵਿੱਚ ਵਿੱਚ ਗ੍ਰਿਫਤਾਰ ਵੀ ਕਰ ਲਿਆ Prabhjot Singh ਨੂੰ ਤੇ ਜੋ ਜੋ ਸਮਾਨ ਲੁੱਟਿਆ ਸੀ ਉਹ ਰਿਕਵਰ ਵੀ ਕਰ ਕਰ ਲਿਆ ਥੈਂਕ ਯੂ ਇਹ ਆਟੋ ਚਲਾਉਂਦਾ ਸੀਗਾ ਤੇ ਆਟੋ ਦਾ ਨੰਬਰ ਹੈ PB02EV3156 ਪਿਛਲੇ 4 ਸਾਲਾਂ ਤੋਂ ਆਟੋ ਚਲਾ ਰਿਹਾ ਸੀ ਆਟੋ ਦੇ ਵਿੱਚ ਹੀ ਵਾਰਦਾਤ ਕਰਦਾ ਸੀ ਆਟੋ ਦੇ ਵਿੱਚ ਹੀ ਇਹਨੇ ਕੀਤੀ ਹੈ ਕੀ ਲੀਗ ਵਾਰਦਾਤ ਹੁੰਦੀ ਹੈ ਇਸ ਤੋਂ ਪਹਿਲਾਂ ਇਹਨੇ ਇਹਦੇ ਤੇ ਤਿੰਨ ਮੁਕਦਮੇ ਹੋਰ ਦਰਜ ਨੇ ਜੀ ਆਰਡਰ ਜੀ ਕਰਦਾ ਸੀ ਵਾਰਦਾਤ ਉਹ ਅੰਮ੍ਰਿਤਸਰ ਰੂਰਲ ਦੇ ਵਿੱਚ ਹੈਗੇ ਅਸੀਂ ਆਪਣਾ ਕੱਲ ਹੀ ਇਹਨੂੰ ਅਰੈਸਟ ਕੀਤਾ ਸੀ ਪੁਲਿਸਮੰਡ ਲੈ ਕੇ ਹਾਲੇ ਉਹ ਇਤੋਂ ਹੋਰ ਪੁੱਛ ਗੇਜ਼ ਕਰਾਂਗੇ ਮੌਕੇ ਤੇ ਰਿਕਵਰੀ ਕਰ ਲਈ ਜੀ ਜਾਨ ਤੋਂ ਸਵਾਰੀ ਨੂੰ ਹੀ ਲੁੱਟਦਾ ਸੀ ਇਹਨੇ ਇਸ ਵਾਰੀ ਤਾਂ ਸਵਾਰੀ ਨੂੰ ਹੀ ਲੁੱਟਿਆ ਸਰ ਨਸ਼ੇ ਦਾ ਆਦੀ ਸੀ ਉਹ ਹਾਲੇ ਮੈਡੀਕਲ ਰਿਪੋਰਟ ਆਉਣ ਤੇ ਪਤਾ ਚੱਲੇ ਸਰ ਇਹਦੇ ਹੋਰ ਵੀ ਕੋਈ ਸਾਥੀ ਨਹੀਂ ਆਇਆ ਤਾਂ ਇਹ ਇਕੱਲਾ ਹੀ ਲੁੱਟਦਾ ਸੀ